Firtu T V live, Firtu T V live, Firtu T V live, ਜੁੜੋ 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 ਜੁੜੋ। ਹਾਂਜੀ ਭਾਈ, ਜਰਾ ਫਿਰ ਤੂੰ ਘੁੰਮਦੇ ਘੁੰਮਦੇ ਘੁੰਮਦੇ, ਫਿਰ ਤੂੰ ਦਾ ਕੰਮ ਹੀ ਘੁੰਮਣਾ ਘੁੰਮਣਾ। ਮੈਂ ਪਹੁੰਚਿਆ ਜੀ ਚੁੰਨੀ ਚੁੰਨੀ ਦੇ ਕੋਲ ਗੁਰੰ ਗੜੰਗਾ ਪਿੰਡ 'ਚ। ਗੜੰਗਾ ਪਿੰਡ, ਗੜੰਗਾ ਪਿੰਡ। ਇੱਥੇ ਜੀ ਇੱਕ ਡੇਅਰੀ ਫਾਰਮ ਦੇਖਣ ਦਾ ਮੌਕਾ ਮਿਲਿਆ ਜੀ। ਬਹੁਤ ਵਧੀਆ ਬੰਦੇ ਨੇ ਜੀ। ਇਹ ਹਰਵਿੰਦਰ ਡੇਅਰੀ ਫਾਰਮ ਦੱਸਿਆ ਜਾ ਰਿਹਾ ਜੀ। ਬਾਕੀ ਚੋਖੇ ਸਾਲਾਂ ਤੋਂ ਬਾਅਦ, ਚੋਖੇ ਸਮੇਂ ਤੋਂ ਇਹ ਇਹੀ ਕੰਮ ਕਰਦੇ ਆ ਰਹੇ ਨੇ। ਲਓ ਜੀ, ਪੂਰੀ ਸਫਾਈਆਂ ਚੱਲ ਰਹੀਆਂ ਖੁੱਲ੍ਹੇ 'ਚ। ਇਹ ਗਊਆਂ ਖੜੀਆਂ ਨੇ। ਇਹ ਦੁੱਧ ਚੋਣ ਵਾਲੀ ਮਸ਼ੀਨ ਹੈ ਜੀ?
ਇਹ ਦੁੱਧ ਚੋਣ ਵਾਲੀ ਹੈ ਜੀ।
ਦੁੱਧ ਚੋਣ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਇਹ ਕਿਹੜਾ ਡੇਅਰੀ ਫਾਰਮ ਹੈ ਜੀ?
ਇਹ ਸਿੱਧੂ ਡੈਰੀ ਫਾਰਮ ਗੜਾਂਗਾ ਜੀ।
ਹਰਵਿੰਦਰ?
ਹਰਵਿੰਦਰ ਸਿੰਘ ਸਿੱਧੂ, ਸਿੱਧੂ ਡੈਰੀ ਫਾਰਮ ਕਹਿੰਦੇ ਜੀ, ਸਿੱਧੂ ਡੈਰੀ।
ਨਹੀਂ, ਹਰਵਿੰਦਰ ਵੀ ਕਹਿੰਦੇ ਜੀ, ਹਰਵਿੰਦਰ ਵੀ ਕਹਿੰਦੇ।
ਹਾਂਜੀ, ਹਰਵਿੰਦਰ ਸਿੰਘ। ਹਰਵਿੰਦਰ ਦਾ ਓਨਰ ਦਾ ਨਾਮ ਹੈ ਜੀ।
ਹਾਂਜੀ, ਠੀਕ ਹੈ ਜੀ।
ਹਰਵਿੰਦਰ ਸਿੰਘ ਸਿੱਧੂ।
ਮਤਲਬ ਹਰਵਿੰਦਰ ਸਿੰਘ ਸਿੱਧੂ ਹੋਰਾਂ ਦਾ ਇਹ ਫਾਰਮ ਹੈ ਜੀ।
ਹਾਂਜੀ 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 ਹਾਂਜੀ
ਤੁਹਾਡਾ ਕੀ ਨਾਂ ਹੈ?
ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਨਾਲ ਕੰਮ ਕਰਦੇ ਨੇ?
ਬਾਈ ਜੀ, ਇਹਨਾਂ ਨਾਲ ਮੈਨੂੰ ਲਗਭਗ ਜਦੋਂ ਦੇ ਉਰੇ ਇਹਨਾਂ ਸ਼ਿਫਟ ਕੀਤਾ ਬਠਿੰਡੇ ਤੋਂ, ਮੈਂ ਉਦੋਂ ਦੇ ਇਹਨਾਂ ਦੇ ਕੰਮ ਕੰਮ ਕਾਰ ਕਰ ਰਿਹਾ। ਲਗਭਗ ਮੈਨੂੰ ਹੋ ਗਏ ਨੌਂ ਮਹੀਨੇ ਹੋ ਗਏ ਇਹਨਾਂ ਨਾਲ ਜੁੜਿਆ।
ਠੀਕ ਹੈ ਜੀ।
ਹਾਂਜੀ।
ਇਹ ਕਿਹੜੀ ਗਊ ਹੈ ਜੀ?
ਇਹ ਐਚ ਐਫ ਹੈ ਜੀ।
ਇਹ ਐਚ ਐਫ ਹੈ।
ਇਹ ਐਚ ਐਫ, ਉਹ ਜਰਸੀ ਹੈ ਜੀ।
ਇਹ ਐਚ ਐਫ ਹੈ। ਕਿੰਨਾ ਦੁੱਧ ਦਿੰਦੀ ਜੀ?
ਉਹਦੇ ਤਾਂ ਕੁਛ ਕੁ ਥਣਾਂ ਦੀ ਪਹਿਲਾਂ ਪ੍ਰੋਬਲਮ ਹੋਣ ਕਰਕੇ ਮਤਲਬ ਦੁੱਧ ਤਾਂ ਹੁਣ ਘੱਟ ਹੀ ਆ।
ਚਲੋ
ਪਹਿਲਾਂ ਮਤਲਬ ਬੱਤੀ ਤੇਤੀ ਕਿੱਲੋ ਦੇ ਦੰਦੀ ਰਹੀ ਆ।
ਇਹ ਦੇ ਦਿੰਦੀ ਜੀ।
ਹਾਂ, ਪੂਰੇ ਪੀਕ ਤੇ।
ਜ਼ਿਆਦਾ ਜਰਸੀ ਹੈ ਆਪਣੇ ਕੋਲ ਕਿ ਐਚ ਐਫ?
ਨਹੀਂ, ਇਹਨਾਂ ਐਚ ਐਚ ਐਫ ਹੈ ਨਾ ਸਾਰੀਆਂ ਇਹਨਾਂ ਕੋਲ ਐਚ ਐਫ।
ਆਪਣੇ ਕੋਲ ਐਚ ਐਫ ਜ਼ਿਆਦਾ ਹੈ।
ਹਾਂਜੀ ਹਾਂਜੀ, ਐਚ ਐਫ ਹੈ, ਕੁਛ ਕੁ ਜਰਸੀ ਮਤਲਬ।
ਬੜਾ ਲੰਮਾ ਚੌੜਾ ਜੁਗਾੜ ਹੈ ਜੀ। ਸਫਾਈ ਦਾ ਵੀ ਪੂਰਾ ਪ੍ਰਬੰਧ ਹੈ।
ਹਾਂਜੀ ਹਾਂਜੀ
ਬੜੇ ਪ੍ਰੇਮ ਨਾਲ ਜਾਨਵਰਾਂ ਨੂੰ ਬੜਾ ਪ੍ਰੇਮ ਨਾਲ ਰੱਖਦੇ ਨੇ।
ਦੋ ਟਾਈਮ ਬੰਦੇ ਪੂਰੀ ਪੂਰਾ ਵਧੀਆ ਕਰਦੇ ਆ, ਦੋ ਟਾਈਮ ਮਤਲਬ ਇਹ ਦੋ ਟਾਈਮ ਸਫਾਈ ਪੂਰੀ ਹੈ ਜੀ।
ਦੋ ਟਾਈਮ ਸਫਾਈ ਹੁੰਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਇਹ ਜਾਨਵਰਾਂ 'ਤੇ ਪੂਰਾ ਟੈਗ ਲੱਗੇ, ਟੈਗ ਨੰਬਰ ਲੱਗਿਆ ਹੁੰਦਾ ਜੀ ਕਿ ਜਾਨਵਰਾਂ ਦੀ ਪਹਿਚਾਣ ਹੋ ਜਾਵੇ।
ਇਹਨਾਂ ਦੀ ਹਾਂ, ਟੈਗ ਨੰਬਰ ਹੈ ਜੀ ਵੀ ਮਤਲਬ ਇਹਨਾਂ ਦੀ ਹਾਂ ਪਹਿਚਾਣ ਲਈ ਵੀ ਹਾਂ ਵੀ ਆਪਾਂ ਨੇ ਕੋਈ ਕੱਲ੍ਹ ਨੂੰ ਜਾਨਵਰ ਕੋਈ ਬਿਮਾਰ ਹੈ, ਕੋਈ ਹੀਟ 'ਚ ਆਉਂਦਾ, ਆਪਾਂ ਉਹਨੂੰ ਸੌਖਾ ਕਹਿ ਸਕਦੇ ਵੀ ਤਿੰਨ ਸੌ ਅਠੱਤੀ ਨੰਬਰ ਫੜ ਲਓ ਭਾਈ, ਉਹ ਬਿਮਾਰ ਲੱਗਦੀ ਮੈਨੂੰ।
ਠੀਕ ਹੈ ਜੀ, ਮਤਲਬ ਇੱਕ ਕਿਸਮ ਦਾ ਨਾਂ ਹੀ ਹੈ ਨਾ ਤਿੰਨ ਸੌ ਅਠੱਤੀ ਨੰਬਰ।
ਹਾਂ ਜੀ ਹਾਂ, ਨਾ ਹੀ ਹੈ ਬਸ। ਹਾਂ, ਨੌ ਤੋਂ ਹੁਣ ਇੰਨੀਆਂ ਤੇ ਕਿੱਥੇ ਰੱਖ ਲੂੰਗੇ ਆਪਾਂ, ਮਤਲਬ ਨਾਮ ਹੀ ਇਹਨਾਂ ਦਾ ਇਹੀ ਹੈ, ਨਾਮ ਵੀ ਹੈ, ਨੰਬਰ ਵੀ, ਸਭ ਕੁਛ ਇਹੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਤੁਹਾਨੂੰ ਵੀ ਸ਼ੌਕ ਹੈ
ਹਾਂਜੀ ਅੰਕਲ ਜੀ।
ਹਾਂਜੀ ਹਾਂਜੀ, ਪੂਰਾ।
ਇਹ ਮੁੰਡਾ
ਡੇਅਰੀ ਫਾਰਮ ਦਾ?
ਹਾਂਜੀ।
ਕਮਾਂਡਰ ਹੈ ਜੀ ਇਹਨਾਂ ਦਾ ਉਰੇ, ਸਾਰਾ ਦੇਖ ਰੇਖ ਇਹਦੀ ਉਹਦੇ 'ਚ ਹੋ ਰਿਹਾ ਜੀ।
ਅੱਛਾ, ਠੀਕ ਹੈ ਜੀ, ਬਹੁਤ ਬਹੁਤ ਤੁਸੀਂ
ਕੋਈ ਫੋਨ ਕਰਨਾ ਇਹ ਮੁੰਡਾ ਹੀ ਕਰਦਾ ਮੈਨੂੰ ਸਾਰਾ ਕੁਛ।
ਮਤਲਬ ਬਹੁਤ ਧੰਨ ਬਹੁਤ ਪਿਆਰ ਨਾਲ ਤੁਸੀਂ ਰੱਖਿਆ ਹੈ ਜੀ, ਤੁਸੀਂ ਇਸ ਲਈ ਵਧਾਈ ਦੇ ਪਾਤਰ ਹੋ।
ਹਾਂ ਜੀ ਹਾਂ।
ਜੁੜੋ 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 ਜੁੜੋ। ਲਓ ਇਹਨਾਂ ਮਸ਼ੀਨਾਂ ਰਾਹੀਂ ਇਹ ਕੰਮ ਕੀਤਾ ਜਾਂਦਾ ਹੈ, ਦੁੱਧ ਚੋਇਆ ਜਾਂਦਾ ਹੈ। ਅੱਜ ਕੱਲ੍ਹ ਮਸ਼ੀਨੀਕਰਨ ਬਹੁਤ ਹੋ ਚੁੱਕਿਆ ਹੈ, ਤਾਂਹੀਓ ਹੀ ਇਹ ਵਪਾਰ ਵੀ ਪੂਰਾ ਵੱਧ ਰਿਹਾ ਹੈ। ਇਸ ਤੋਂ ਬਾਅਦ ਦੂਜੇ ਦੀ ਵਾਰੀ ਆਏਗੀ। ਜੁੜੋ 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 ਜੁੜੋ, ਆ ਜਾਓ ਭਾਈ, ਆ ਜਾਓ ਭਾਈ, ਆ ਜਾਓ ਭਾਈ, ਆ ਜਾਓ। ਦੇਖੋ ਜੀ, ਪੱਖੇ ਵੀ ਲਗਾਏ ਹੋਏ ਨੇ, ਪੂਰਾ ਵਧੀਆ ਜੁਗਾੜ ਇਹਨਾਂ ਨੇ ਫਾਰਮ ਵਾਲਿਆਂ ਨੇ ਬਣਾਇਆ ਹੋਇਆ। ਪੰਜ ਸੌ ਚੁਰੰਜਾ ਨੰਬਰ, ਵਾਹ ਬਈ ਵਾਹ। ਪੰਜ ਸੌ ਉਨਤਾਲੀ ਨੰਬਰ, ਬੜਾ ਮਿਹਨਤ ਵਾਲਾ ਕੰਮ ਹੈ ਜੀ ਇਹ, ਲਾਈਵ ਸਟਾਕ ਹੈ ਜੀ।
ਜਿਵੇਂ ਕਿ ਤੁਹਾਨੂੰ ਦੱਸਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਹਰਵਿੰਦਰ ਸਿੰਘ ਜੀ।
ਤੇ ਕਿਹੜਾ ਫਾਰਮ ਹੈ, ਇਹਦਾ ਨਾਮ ਕੀ ਹੈ ਜੀ?
ਇਹ Harvinder dairy farm, Garanga.
Harvinder dairy farm, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਇਹ ਮਤਲਬ ਕਿਹੜੀ ਰੋਡ 'ਤੇ ਹੈ?
ਇਹ ਚੁੰਨੀ ਮੋਰਿੰਡਾ ਰੋਡ ਤੇ ਜੀ।
ਚੁੰਨੀ ਮੋਰਿੰਡਾ ਰੋਡ 'ਤੇ ਹੈ।
ਹਾਂਜੀ।
ਇਹ ਕਦ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਮੈਨੂੰ ਇੱਥੇ ਆਏ ਨੂੰ ਛੇਵੇਂ ਮਹੀਨੇ ਚ ਆਇਆ ਸੀ ਮੈਂ। ਵੈਸੇ ਮੈਨੂੰ ਤੇਰਾਂ ਸਾਲ ਹੋ ਗਏ ਇਸ ਇਸ ਫੀਲਡ 'ਚ।
ਤੁਹਾਨੂੰ ਤੇਰਾਂ ਸਾਲ ਕੰਮ ਕਰਦੇ ਨੂੰ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਇਹ ਸ਼ੁਰੂ ਤੋਂ ਗਊਆਂ ਦਾ ਹੀ ਕੀਤਾ ਜੀ?
ਨਹੀਂ, ਪਹਿਲਾਂ ਮੱਝਾਂ ਦਾ ਸੀਗਾ।
ਅੱਛਾ।
ਉਸ ਤੋਂ ਬਾਅਦ ਮੱਝਾਂ ਦਾ ਪੁਰਾਣਾ ਕੰਮ ਸੀਗਾ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਾਂ ਗਾਈਆਂ ਦੀ ਫੀਲਡ 'ਚ ਆ ਗਏ।
ਠੀਕ ਹੈ।
ਹਾਂਜੀ।
ਹੁਣ ਤੁਹਾਨੂੰ ਉਹ ਕੰਮ ਪਸੰਦ ਸੀ ਕਿ ਇਹ ਕੰਮ ਪਸੰਦ ਹੈ?
ਨਹੀਂ, ਆਪਾਂ ਨੂੰ ਗਾਈਆਂ ਦਾ ਕੰਮ ਪਸੰਦ ਹੈ।
ਤੁਹਾਨੂੰ ਗਾਈਆਂ ਦਾ ਕੰਮ ਪਸੰਦ ਹੈ ਕਿ ਇੱਥੇ ਦੁੱਧ ਜ਼ਿਆਦਾ ਮਿਲਦਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਕ ਫਿਰ ਦੁੱਧ ਲੈਣ ਕੌਣ ਆਉਂਦਾ ਜੀ?
ਇਹ ਨੈਸਲੇ ਨੂੰ ਜਾਂਦਾ ਜੀ ਆਪਣਾ ਦੁੱਧ।
ਨੈਸਲੇ ਮੋਗੇ
ਹਾਂਜੀ, ਮੋਗੇ ਜਾਂਦਾ।
ਤੇ ਇੱਕ ਦਿਨ ਬਾਅਦ ਚ ਆਉਂਦੇ ਜੀ?
ਹਾਂਜੀ, ਇੱਕ ਦਿਨ ਗੱਡੀ ਇੱਕ ਦਿਨ ਰੋਕ ਕੇ ਆਉਂਦੀ ਹੈ।
ਚਲੋ, ਇੱਥੇ ਕੋਈ ਨੇੜੇ ਨੈਸਲੇ ਇਹਨਾਂ ਦਾ ਹੋਣਾ ਵੀ ਹੈ ਜੀ।
ਨੈਸਲੇ ਵਾਲਾ ਤਾਂ ਨੇੜੇ ਨਹੀਂ ਹੈ ਜੀ, ਇੱਕ ਫਾਰਮ ਹੋਰ ਹੈ ਇੱਥੇ ਨੈਸਲੇ ਦਾ, ਬਸ ਇੱਕ ਆਪਣਾ ਹੈ ਮੋਹਾਲੀ 'ਚ ਪੈਂਦਾ। ਮੋਹਾਲੀ ਦੇ ਦੋ ਹੀ ਫਾਰਮ ਹੈ ਨੈਸਲੇ।
ਠੀਕ ਹੈ। ਇਹ ਮੋਹਾਲੀ 'ਚ, ਮੋਹਾਲੀ ਜ਼ਿਲ੍ਹੇ 'ਚ ਪੈਂਦਾ ਜੀ ਇਹ।
ਹਾਂਜੀ ਹਾਂਜੀ, ਮੋਹਾਲੀ ਜ਼ਿਲ੍ਹੇ 'ਚ ਪੈਂਦਾ।
ਠੀਕ ਹੈ ਜੀ। ਤੁਸੀਂ ਕੋਈ ਬਾਕੀਆਂ ਨੂੰ ਸੰਦੇਸ਼ ਦੇਣਾ ਚਾਹੋਗੇ ਕਿ ਡੇਅਰੀ ਫਾਰਮ ਦਾ ਕੰਮ, ਲੋਕੀ ਕਹਿੰਦੇ ਡੇਅਰੀ ਫਾਰਮ ਦਾ ਕੰਮ ਔਖਾ ਬਹੁਤ ਹੈ।
ਨਹੀਂ ਜੀ, ਕੋਈ ਔਖਾ ਨਹੀਂ ਹੈ, ਇਹ ਤਾਂ ਆਪਣੇ ਸਮਝਣ ਦੀ ਗੱਲ ਆ। ਕੋਈ ਔਖਾ ਨਹੀਂ ਹੁੰਦਾ ਕੰਮ, ਕੰਮ ਕਰਨ ਵਾਲਾ ਬੰਦਾ ਚਾਹੀਦਾ।
ਔਖਾ ਤਾਂ ਸਾਰੇ ਕੰਮ ਹੁੰਦੇ ਜੀ, ਔ- ਰੋਟੀ ਖਾਣੀ ਬੜੀ ਔਖੀ, ਮਤਲਬ ਕੋਈ ਇੰਨੇ ਜ਼ਿਆਦਾ ਮਿਹਨਤ ਦਾ ਕੰਮ ਹੈ ਜੀ।
ਕੰਮ ਤਾਂ ਸਾਰੇ ਔਖੇ ਨੇ, ਰੋਟੀ ਖਾਣੀ ਵੀ ਔਖੀ ਹੈ। ਹਾਂਜੀ ਹਾਂਜੀ ਹਾਂਜੀ। ਹਾਂ, ਕੋਈ ਬਾਹਲੀ ਮਿਹਨਤ ਵੀ ਨਹੀਂ ਹੈ, ਬਸ ਨੌਲੇਜ ਹੋਣੀ ਚਾਹੀਦੀ ਹੈ ਬੰਦੇ ਨੂੰ, ਲਗਨ ਹੋਣੀ ਚਾਹੀਦੀ ਹੈ ਕੰਮ ਦੀ।
ਨੌਲੇਜ ਹੋਣੀ ਚਾਹੀਦੀ ਹੈ, ਲਗਨ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਮਤਲਬ ਤੁਸੀਂ ਸੰਦੇਸ਼ ਇਹੀ ਦਓਗੇ ਕਿ ਬਾਹਰ ਜਾਣ ਨਾਲੋਂ ਤਾਂ ਇੱਥੇ ਹੀ ਅਮਰੀਕਾ ਆਪਣਾ ਹੀ ਕੰਮ ਕਰੋ।
ਨਹੀਂ, ਆਪਣਾ ਕੰਮ ਕਰੋ ਜੀ, ਕੰਮ ਹੀ ਉੱਥੇ ਜਾ ਕੇ ਕਰਨਾ, ਕੰਮ ਹੀ ਇੱਥੇ ਕਰਨਾ।
ਠੀਕ ਹੈ, ਆਪਾਂ ਇੱਥੇ
ਫਿਰ ਤੁਸੀਂ ਆਪਣੇ ਘਰੇ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਕਿਉਂ ਨਹੀਂ ਕਰਦੇ?
ਮਤਲਬ ਜਿਹਦਾ ਕੰਮ ਇੱਥੇ ਚੱਲਦਾ ਜੀ, ਇੱਥੇ ਦਾ ਉਹਦਾ ਤਾਂ ਇਹ ਇੱਥੇ ਅਮਰੀਕਾ ਹੈ।
ਹਾਂਜੀ ਹਾਂਜੀ ਹਾਂਜੀ, ਸਾਡਾ ਤਾਂ ਇੱਥੇ ਅਮਰੀਕਾ ਹੈ।
ਲੋਕੀ ਕਹਿੰਦੇ ਇੱਥੇ ਹੀ ਅਮਰੀਕਾ ਤੁਹਾਡਾ।
ਮੇਰੇ ਬੱਚੇ ਵੀ ਬਾਹਰ ਨੇ, ਪਰ ਲੇਕਿਨ ਮੈਂ ਨਹੀਂ ਜਾਣਾ, ਮੈਂ ਮੈਂ ਆਪਣਾ ਕੰਮ ਕਰਨਾ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਸਾਡੇ ਵੱਲੋਂ ਸ਼ੁਭ ਇੱਛਾਵਾਂ ਜੀ, ਇਸੇ ਤਰ੍ਹਾਂ ਹੀ ਤਰੱਕੀ ਕਰਦੇ ਰਹਿਣ ਸਾਰੇ।
ਓ ਓਕੇ ਜੀ, ਸਤਿ ਸ਼੍ਰੀ ਅਕਾਲ।
Firtu Tv, Firtu Tv, ਫਿਰਤੂ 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 ਫਿਰਤੂ। ਅੱਜ ਤਾਂ ਜੀ ਫਿਰਤੂ ਦਾ ਗੇੜਾ ਡੇਅਰੀ ਫਾਰਮਾਂ ਤੇ ਹੀ ਹੈ ਜੀ। ਇਹ ਜੀ ਨਰਿੰਦਰ ਸਿੰਘ ਡੇਅਰੀ ਫਾਰਮ ਗੜਾਂਗਾ ਅਸੀਂ ਆਏ ਜੀ। ਫੋਨ ਨੰਬਰ ਵੀ ਲਿਖੇ ਹੋਏ ਅਠਾਨਵੇਂ ਇੱਕ ਸੌ ਤਰਵੰਜਾ ਬੱਤੀ ਅੱਠ ਨੌ ਇੱਕ, ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਇੱਕੀ ਨੌ ਦੋ। ਪਿੰਡਾਂ ਦੀ ਤਾਂ ਨੁਹਾਰ ਹੀ ਬਦਲੀ ਪਈ ਹੈ ਜੀ।
ਨੇ ਸਾਰੇ ਕਿੱਤੇ ਪਏ ਨੇ, ਉਹਨਾਂ ਵਿੱਚ ਕੋਈ ਕਮੀ ਸਾਨੂੰ ਤਾਂ ਨਜ਼ਰ ਨਹੀਂ ਆਉਂਦੀ। ਖੁੱਲ੍ਹਾ ਵਾਤਾਵਰਨ, ਵਧੀਆ ਘਰ ਬਾਰ। ਚਲੋ ਦੇਖਦੇ ਹਾਂ ਅੱਗੇ ਚੱਲ ਕੇ।
ਹਰ ਪਸ਼ੂ ਦੀ ਬਾਤ ਆਈ ਹੁਣ ਰੱਖੀਆਂ ਦੀਆਂ ਨਾਮ।
ਨਸਲ ਫਿਰ ਕਿਹੜੀ ਆ?
ਇਹ ਨਸਲ ਜਰਮਨ ਦੀ ਹੈ।
ਉਧਰ ਦੀ ਜ਼ਿਆਦਾ ਚੱਲਦੀ। ਲਾਈ Firtu Tv live, Firtu Tv live, Firtu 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 Firtu.
T V channel.
ਅੱਜ ਭਾਈ ਅੱਜ ਭਾਈ ਸਭ ਤੋਂ ਅਜੀਬ ਚੀਜ਼ ਸਾਡੇ ਨਾਲ ਹੋਈ ਹੈ। ਅਸੀਂ ਪਿੱਗ ਫਾਰਮ ਕਦੀ ਨਹੀਂ ਸੀ ਦੇਖਿਆ ਹੋਇਆ। ਅੱਜ ਇਸ ਪਿੰਡ 'ਚ ਆਉਣ ਕਰਕੇ ਸਾਡੇ ਵੀ ਭਾਗ ਖੁੱਲ੍ਹੇ ਕਿ ਸਾਨੂੰ ਵੀ ਪਤਾ ਲੱਗਿਆ ਕਿ ਸੂਰ ਪਾਲਣ ਇੱਕ ਬਹੁਤ ਵਧੀਆ ਲਾਭਕਾਰੀ ਸੌਦਾ ਹੈ। ਅੱਜ ਅਸੀਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ ਕਿ ਕੀ ਨਾਂ ਹੈ। ਹਾਂਜੀ ਬਾਪੂ ਜੀ, ਕੀ ਹਾਲ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਹੀਂ, ਤੁਹਾਡਾ ਨਾਮ ਕੀ ਹੈ ਜੀ?
ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਸਿੰਘ। ਇਹ ਫਾਰਮ ਦਾ ਨਾਂ ਕੀ ਹੈ ਜੀ?
ਫਾਰਮ ਦਾ ਨਾਮ ਹੈ ਜੀ ਗੁਰਿੰਦਰ ਸਿੰਘ ਨਰਿੰਦਰ ਸਿੰਘ ਡੈਰੀ ਫਾਰਮ ਅਤੇ ਪਿਗਰੀ ਫਾਰਮ।
ਅੱਛਾ, ਤੇ ਕਿਹੜਾ ਪਿੰਡ ਪੈਂਦਾ ਆਪਣਾ?
ਇਹ ਪਿੰਡ ਹੈ ਗੜਾਂਗਾ, ਡਿਸਟ੍ਰਿਕਟ।
ਠੀਕ ਹੈ। ਇਹ ਤੁਹਾਨੂੰ ਸੋਚ ਕਿੱਥੋਂ ਆਈ ਆਈ ਕਿ ਸੂਰ ਪਾਲਣੇ?
ਬਸ ਇੱਦਾਂ ਹੀ ਦੇਖ ਕੇ ਜੀ ਸਾਨੂੰ ਮਤਲਬ ਇਸ ਚੀਜ਼ ਦਾ ਸ਼ੌਕ ਹੋਇਆ ਵੀ ਅਸੀਂ ਡੈਰੀ ਦੇ ਨਾਲ ਕਿੱਤਾ ਕਰ ਸਕਦੇ ਹਾਂ।
ਠੀਕ ਹੈ। ਡੇਅਰੀ ਤਾਂ ਵੈਸੇ ਹੀ ਆਪਾਂ ਨੂੰ ਪਤਾ ਹੀ ਹੈ ਕਿ ਕੰਮ ਵਧੀਆ ਜੀ,
ਹਾਂ, ਡੈਰੀ ਬਾਰੇ ਤਾਂ ਸਾਨੂੰ ਹੈ ਉਹ ਨੌਲੇਜ ਹੈ ਜੀ, ਕਿਉਂਕਿ ਟਾਈਮ।
ਪਰ ਅੱਜ ਕੱਲ੍ਹ ਇਹ ਵੀ ਬਹੁਤ ਕੰਮ ਚੱਲਿਆ ਹੋਇਆ ਜੀ ਕਿ ਅਸੀਂ ਫੇਸਬੁੱਕ 'ਤੇ ਦੇਖਦੇ ਰਹਿੰਦੇ ਜੀ ਕਿ ਸਾਰੀ ਦੁਨੀਆ 'ਚ ਲੋਕਾਂ ਨੇ ਬਹੁਤ ਬੱਕਰੀਆਂ ਦਾ ਵੀ ਚਲਨ ਬਹੁਤ ਹੈ ਜੀ।
ਹਾਂ ਜੀ ਹਾਂ, ਪਿਗਰੀ ਦਾ ਬਹੁਤ। ਹਾਂ ਜੀ ਹਾਂ, ਬੱਕਰੀ ਵੀ ਅਸੀਂ ਪਾਲੀ ਹੈ ਜੀ ਪਹਿਲਾਂ। ਅਸੀਂ ਸੌ ਬੱਕਰੀ, ਸੌ ਬੱਕਰਾ ਲਿਆਏ ਤੇ ਰਾਜਸਥਾਨ ਤੋਂ।
ਅੱਛਾ, ਠੀਕ ਹੈ, ਮਤਲਬ ਪੂਰੇ।
ਹਾਂ ਜੀ, ਪਰ ਉਹਦੇ 'ਚ ਇੱਕ ਪ੍ਰੋਬਲਮ ਆਉਂਦੀ ਹੈ, ਉਹਨੂੰ ਵੇਚਣਾ ਔਖਾ ਹੈ।
ਠੀਕ ਹੈ, ਇਹ ਵਿਕ ਜਾਂਦੇ।
ਇਹਨੂੰ ਮਤਲਬ ਇਹਨੂੰ ਸੇਲ ਕਰਨਾ ਬਹੁਤ ਈਜੀ ਹੈ। ਇਹਦਾ ਤੁਸੀਂ ਸ਼ਾਮ ਨੂੰ ਚਾਹੇ ਕਰੋੜ ਰੁਪਏ ਦਾ ਮਾਲ ਵੇਚ ਦਿਓ।
ਠੀਕ ਹੈ, ਠੀਕ ਹੈ, ਮਤਲਬ ਇਹਦੀ ਇੰਨੀ ਡਿਮਾਂਡ ਹੈ, ਇਹ ਵੇਟ 'ਤੇ ਵਿਕਦਾ ਹੈ।
ਇਹ ਮਤਲਬ ਇਹ ਵੇਟ ਪਰ ਵਿਕਦਾ ਜੀ ਇਹ। ਹਾਂ, ਇਹ ਵੇਟ 'ਤੇ ਵਿਕਦਾ, ਕੋਈ ਪ੍ਰੋਬਲਮ ਨਹੀਂ।
ਸਭ ਤੋਂ ਵਧੀਆ ਚੀਜ਼ ਤਾਂ ਇਹੀ ਹੁੰਦੀ ਹੈ ਨਾ ਕਿ ਚੀਜ਼ ਮਿੰਟ ਤੋਂ ਮਿੰਟੋ ਮਿੰਟ ਵਿਕ ਜਾਵੇ, ਜਦੋਂ ਲੋੜ ਹੋਵੇ ਉਦੋਂ ਵਿਕ ਜਾਵੇ।
ਹਾਂਜੀ ਹਾਂ, ਜਿਹੜਾ ਹਾਂ ਜਿਹੜਾ ਬੱਕਰਾ ਜੀ ਤੁਸੀਂ ਵੇਚ ਨਹੀਂ ਸਕਦੇ ਸਹੀ ਕੀਮਤ 'ਤੇ, ਕਿ ਸਾਨੂੰ ਉਹਦੇ ਬਾਰੇ ਇੰਨੀ ਨੌਲੇਜ ਨਹੀਂ ਹੁੰਦੀ ਉਹਨੂੰ ਵੀ ਕਿੱਦਾਂ ਕੱਟਣਾ, ਕਿਆ ਕਰਨਾ।
ਠੀਕ ਹੈ ਜੀ,
ਉਹਦੀ ਨੌਲੇਜ ਨਹੀਂ ਹੁੰਦੀ ਸਾਨੂੰ।
ਠੀਕ ਹੈ ਜੀ। ਆ ਦੇਖ, ਆਓ ਚੱਲੀਏ ਫਿਰ, ਦੇਖੀਏ ਨਾਲ ਨਾਲ।
ਉਹ ਜਿਹੜੇ ਖਰੀਦਦਾਰ ਹੈ ਉਹ ਸਾਨੂੰ। ਹਾਂਜੀ ਹਾਂਜੀ
ਹਾਂਜੀ, ਕੀ ਹਾਲ ਹੈ?
ਹਾਂਜੀ।
ਤੁਸੀਂ ਠੀਕ ਹੋ?
ਠੀਕ ਹੈ ਜੀ। ਹਾਂਜੀ।
ਵਾਹ, ਪੂਰੀ ਮਿਹਨਤ ਕਰਦੇ ਹੋ ਹੈਂ।
ਇਹ ਦੋਹਤਾ ਜੀ ਸਾਡਾ।
ਠੀਕ ਹੈ। ਕੀ ਨਾਂ ਤੇਰਾ?
ਸ਼ੁਭਕਰਮਨ।
ਕਿਹੜਾ ਕਿਹੜੇ ਸਕੂਲ ਪੜ੍ਹਦਾ, ਕਿਹੜੀ ਕਲਾਸ 'ਚ?
ਨਰਸ।
ਮੈਂ ਡੀ ਪੀ ਐਸ 'ਚ ਪੜ੍ਹਦਾ ਅਤੇ ਫਿਫਥ ਕਲਾਸ 'ਚ।
ਡੀ ਪੀ ਐਸ ਪੜ੍ਹਦਾ, ਵਾਹ ਬਈ ਵਾਹ, ਵਾਹ ਬਈ ਵਾਹ।
ਹਾਂਜੀ ਹਾਂਜੀ, ਰਾਜਪੁਰੇ ਵੜਦਾ ਜੀ।
ਅਜੇ ਰਾਜ ਸੇ ਪੜ੍ਹਦਾ।
ਇਹਦੇ ਪਾਪਾ ਹੈਗੇ ਆਪਣੇ ਕੈਪਟਨ ਹੈ ਜਹਾਜ਼ 'ਚ।
ਆਏ ਢਾਚੀ, ਇਹ ਕੈਪਟਨ ਦਾ ਮੁੰਡਾ ਹੈ।
ਹਾਂ, ਸ਼ਿਪਿੰਗ। ਹਾਂ, ਕੈਪਟਨ ਦਾ ਮੁੰਡਾ ਹੈ।
ਆਏ
ਇਹ ਜ਼ਿਮੀਂਦਾਰ ਵਾਸਤੇ ਜੀ ਸਾਈਡ ਬਿਜ਼ਨਸ ਹੈ ਇਹ।
ਦੇਖੋ ਜੀ, ਇਹ ਸਾਈਡ ਬਿਜ਼ਨਸ ਤੁਹਾਡੇ ਅਨੁਸਾਰ ਵਧੀਆ ਬਿਜ਼ਨਸ ਹੈ।
ਹਾਂ, ਸਾਈਡ ਬਿਜ਼ਨਸ ਹੈ। ਜਾਂ ਅਸੀਂ ਕਿ ਡੈਰੀ 'ਚ ਸਾਡੇ ਕੋਲ ਟਾਈਮ ਹੁੰਦਾ ਹੈ। ਡੈਰੀ ਦਾ ਜਿਹੜਾ ਕੰਮ ਹੈ ਸੁਬਾਹ ਸ਼ਾਮ ਹੈ, ਇਹ ਪਾਰਟ ਟਾਈਮ ਤੁਸੀਂ ਇਹ ਮਤਲਬ ਕਰ ਸਕਦੇ ਹੋ।
ਠੀਕ ਹੈ, ਠੀਕ ਹੈ। ਇਹ ਕਿੰਨੇ ਜਾਨਵਰ ਹੈ ਆਪਣੇ ਕੋਲ?
ਸਾਡੇ ਕੋਲ ਤਿੰਨ ਸੌ ਦੇ ਹੋਣੇ ਹੈ ਨਾ, ਤਿੰਨ ਸੌ ਦੇ ਕਰੀਬ ਹੈ, ਤਿੰਨ ਢਾਈ ਸੌ।
ਤਿੰਨ ਸੌ ਦੇ ਕਰੀਬ ਹੈ।
ਹਾਂਜੀ
ਮਤਲਬ ਸਭ ਤੋਂ ਵਧੀਆ ਗੱਲ ਕਿ ਚੀਜ਼ ਵਿਕ ਜਾਂਦੀ।
ਹਾਂ, ਵਿਕਦੀ ਹੈ ਜੀ ਸੇਲ, ਚਾਹੇ ਤੁਸੀਂ ਸ਼ਾਮ ਨੂੰ ਕਰ ਦਿਓ।
ਤੇ ਇਹਨੂੰ ਕੀ ਪਾਉਂਦੇ ਹੋ ਜੀ?
ਇਹਨਾਂ ਨੂੰ ਅਸੀਂ ਪਹਿਲਾਂ ਤਾਂ ਫੀਡ ਪਾਉਂਦੇ ਹਾਂ ਜੀ, ਜਿੱਦਾਂ ਮੱਝਾਂ ਗਾਵਾਂ ਦੀ ਡੈਰੀ 'ਚ ਪੈਂਦੀ ਹੈ ਫੀਡ, ਉਸ ਉਸ ਤਰ੍ਹਾਂ ਹੀ ਇਹਨਾਂ ਨੂੰ ਫੀਡ ਪੈਂਦੀ ਹੈ ਅਲੱਗ ਅਲੱਗ ਕੈਟਾਗਰੀ 'ਚ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਜ਼ਿਆਦਾਤਰ ਅਸੀਂ ਜਿਹੜੇ ਬੜੇ ਹੋ ਜਾਂਦੇ ਆ ਫਿਰ ਅਸੀਂ ਉਹਨਾਂ ਨੂੰ ਕਣੀ ਪਾਉਂਦੇ ਹਾਂ ਚੌਲਾਂ ਦੀ।
ਠੀਕ ਹੈ। ਚੌਲਾਂ ਦੀ ਕਣੀ ਪਾਉਂਦੇ ਆ।
ਹਾਂਜੀ, ਹੋਰ ਵੇਸਟੇਜ ਵਗੈਰਾ ਅਸੀਂ ਕੁਝ ਨਹੀਂ ਪਾਉਂਦੇ।
ਆ ਬਾਬਾ ਜੀ ਤੁਹਾਡੇ ਨਾਲ ਇਹੀ ਕੰਮ ਕਰਦੇ?
ਹਾਂ, ਇਹ ਕੰਮ ਕਰਦੇ
ਇਸ ਮਤਲਬ ਧਰਤੀ ਧਰਤੀ ਤੇ ਇਹੀ ਕੰਮ ਕਰਦੇ।
ਇਹਨਾਂ ਨੂੰ ਬਹੁਤ ਬਹੁਤ ਲੰਬਾ ਤਜਰਬਾ ਇਹਨਾਂ ਨੂੰ ਬਚਪਨ ਤੋਂ ਲੈ ਕੇ।
ਇਹਨਾਂ ਨੂੰ ਬਹੁਤ ਲੰਬਾ ਚੱਲਿਆ
ਯਾਰ ਉਹ ਵੀ ਇਹ ਗ੍ਰੈਜੂਏਟ ਹੈ, ਗ੍ਰੈਜੂਏਟ ਹੈ ਜੀ ਇਹ।
ਹੈ ਜੀ। ਗ੍ਰੈਜੂਏਟ ਹੈ ਜੀ।
ਹਾਂ, ਗ੍ਰੈਜੂਏਟ ਹੈ ਜੀ ਇਹ। ਹਾਂਜੀ ਹਾਂ
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਕੰਮ ਮਾੜਾ ਨਹੀਂ ਹੈ।
ਹਾਂਜੀ ਹਾਂ
ਗ੍ਰੈਜੂਏਟ ਹੋ ਕੇ ਵੀ ਆਪਾਂ ਪਸ਼ੂ ਪਾਲਣ ਦਾ ਕੰਮ ਕਰਦੇ ਹਾਂ, ਇਹ ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂ ਹਾਂਜੀ ਹਾਂ
ਮੈਂ ਗਿਲਾ ਕਰ ਲਾਂ ਜੀ ਅਸੀਂ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਵਾਹ ਬਈ ਵਾਹ। ਇਹ ਫਿਰ ਨਸਲ ਆਪਾਂ ਆਪਾਂ ਜਾਨਵਰ ਕਿੱਥੋਂ ਮਿਲਦੇ ਜੀ ਛੋਟੇ?
ਇਹ ਤਾਂ ਮਿਲ ਜਾਂਦੇ ਜੀ, ਫਾਰਮਾਂ ਤੋਂ ਮਿਲ ਜਾਂਦੇ।
ਫਾਰਮਾਂ ਤੋਂ ਮਿਲ ਜਾਂਦੇ।
ਸਾਡੇ ਨੇੜੇ ਬਰਾਲੀ ਬਹੁਤ ਵੱਡਾ ਫਾਰਮ ਹੈ।
ਅੱਛਾ, ਬਡਾਲੀ,
ਹਾਂ, ਪੱਪੂ ਦਾ।
ਠੀਕ ਹੈ ਜੀ, ਉੱਥੋਂ ਮਿਲ ਜਾਂਦੇ।
ਹਾਂਜੀ ਹਾਂ
ਮਤਲਬ ਜਾਨਵਰ ਤਾਂ ਹਮੇਸ਼ਾ ਸੇਵਾ ਹੀ ਭਾਲਦੇ ਜੀ, ਇਹਨਾਂ ਦੀ ਸੇਵਾ ਕਰਦੇ ਹੋਏ ਕੁਛ ਨਾ ਕੁਛ ਦੇ ਕੇ ਹੀ ਜਾਂਦੇ।
ਹਾਂਜੀ ਹਾਂ, ਸੇਵਾ। ਅੱਗੇ ਬੱਚੇ ਦੇਖੋ ਜੀ, ਬੱਚੇ ਛੋਟੇ ਅੱਗੇ।
ਵਾਹ ਬਈ ਵਾਹ, ਆਹਾ ਹਾ। ਦੇਖੋ ਜੀ, ਫਿਰ ਤੂੰ ਤੁਹਾਨੂੰ ਘੁੰਮਦੇ ਘੁੰਮਦੇ ਕਿੱਥੇ ਲੈ ਛੋਟੇ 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 ਛੋਟੇ। ਇਹ ਹੁੰਦਾ ਜੀ ਲਾਈਫ ਸਟਾਕ, ਇਹਨਾਂ ਨੂੰ ਚੌਵੀ ਘੰਟੇ ਖਿਆਲ ਰੱਖਣਾ ਪੈਂਦਾ ਜੀ।
ਹਾਂਜੀ ਹਾਂ, ਇੱਧਰ ਦੇਖੋ ਜੀ, ਇੱਧਰ ਵੀ ਹੈ।
ਆਹ ਦੇਖ, ਹਾਂਜੀ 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 ਹਾਂਜੀ। ਹੂੰ। ਆਪਣੀ ਮਾਂ ਨਾਲ ਖੜੇ ਹੈ ਜੀ।
ਹਾਂਜੀ ਹਾਂਜੀ।
ਵਾਹ।
ਇਹ ਜੇ ਮਤਲਬ ਨਾ ਜੀ ਸੂਰੀ ਨੂੰ ਸਹੀ ਅਸੀਂ ਖੁਰਾਕ ਪਾਉਂਦੇ ਹਾਂ, ਉਹਦਾ ਦੁੱਧ ਪੂਰਾ ਹੋ ਜਾਂਦਾ ਹੈ।
ਹੂੰ ਹੂੰ। ਠੀਕ ਹੈ।
ਉਹਦੇ ਨਾਲ ਜਿਹੜੇ ਬੱਚੇ ਆ ਬਹੁਤ ਜਲਦੀ ਮਤਲਬ ਗਰੋਥ ਕਰਦੇ ਆ।
ਔਰ ਜਿੰਨਾ ਗਰੋ ਕਰਨਗੇ ਉਨਾ ਹੀ ਫਾਇਦਾ ਜੀ।
ਹਾਂਜੀ ਹਾਂ, ਇਹ ਮੇਰੇ ਖਿਆਲ ਵੀ ਪੱਚੀ ਪੱਚੀ ਦਿਨ ਦੇ ਹੋਣੇ ਆ ਨਾ,
ਹਾਂ ਬਾਈ ਨੇ
ਨਹੀਂ ਜੀ, ਇਹ ਵੀਹ ਪੱਚੀ ਦਿਨ ਦੇ ਹੈ ਜੀ, ਭੱਜੇ ਨੱਠੇ ਐ ਫਿਰਦੇ ਜਿਵੇਂ ਪੂਰੀ
ਵੀਹ ਪੱਚੀ ਦਿਨ ਦੇ ਆ ਜੀ ਇਹ। ਹਾਂਜੀ, ਐਡੇ ਸੂਰੀ ਦੀ ਖੁਰਾਕ ਪੂਰੀ ਹੈ ਜੀ।
ਜ਼ਰੂਰੀ ਕਰਾ
ਖਰਾ।
ਹਾਂ, ਸੂਰੀ ਦੀ ਖੁਰਾਕ ਪੂਰੀ ਹੈ, ਫੀਡ ਪਾਉਂਦੇ ਹਾਂ।
ਲਓ ਜੀ, ਆ ਵੀ ਹੈਗੇ। ਆਹਾ ਆਹਾ। ਲਓ ਜੀ, ਅੱਜ ਆਪਾਂ ਨੂੰ ਐਕਸਪੀਰੀਅੰਸ ਹੋਇਆ
ਇੱਧਰ ਵਾਲੀ ਦੇਖ ਲਓ।
ਇੱਧਰ ਵੀ ਦੇਖੋ ਜੀ, ਇਹ ਵੱਡੇ ਹੋ ਗਏ।
ਪਿੱਗ ਫਾਰਮ ਦਾ।
ਇਹ ਕਿੰਨੇ ਟਾਈਮ ਦੇ ਆ?
ਉਹ ਤੇਰੀ,
ਤੇ ਤੀਹ ਦਿਨ ਦੇ ਹੋਣਗੇ।
ਇਹ ਪੈਂਤੀ ਚਾਲੀ ਦਿਨ ਦੇ ਹੋਣਗੇ ਜੀ।
ਉਹ ਪੈਂਤੀ ਚਾਲੀ ਦਿਨ ਦੇ ਆ ਜੀ। ਦੇਖੋ ਕਿਵੇਂ ਜਿਵੇਂ ਜਿੰਮ ਹੀ ਗਏ ਹੁੰਦੇ ਆ। ਇਹ ਜਿੰਮ ਤਾਂ ਨਹੀਂ ਜਾਂਦੇ, ਇਹਨਾਂ ਦੀ ਭੱਜ ਨੱਠ ਜਿੰਮ ਹੈ ਜੀ।
ਹਾਂ ਜੀ ਹਾਂ, ਪੰਜ ਨੱਠੇ ਜੀ।
ਇਹ ਕੁਦਰਤ ਹੈ ਜੀ, ਕੁਦਰਤ।
ਅੱਗੇ ਵੀ ਦੇਖੋ ਜੀ। ਹਾਂ ਜੀ,
ਵਾਹ ਵਾਹ।
ਇਹ ਘੱਟ ਉਮਰ ਦੇ।
ਹੂੰ। ਵਾਹ, ਨਹੀਂ ਰੀਸਾਂ ਤੁਹਾਡੀਆਂ, ਉਹ ਤੇਰੀ।
ਉਹ ਬੋਲਣ ਜੀ,
ਹੂੰ।
ਉਹ ਥੋੜੀ ਛੱਡਣੀਆਂ ਜੀ, ਨਵੀਆਂ ਨਵੀਆਂ।
ਇਹ ਬਰੀਡਿੰਗ ਫਿਰ ਇਹੀ ਕਰਦਾ ਹੀ ਹੈ ਵੀ, ਇਹੀ ਇਹੀ ਕਰ ਲੈਂਦਾ ਸਾਰਾ।
ਹਾਂ ਜੀ, ਬੀਡਿੰਗ ਇਹੀ ਕਰਦੇ ਹਾਂ। ਦੋ ਹੈ ਜੀ।
ਇਹ ਦੋ ਹੈ ਬਰੀਡਿੰਗ ਲਈ ਤੁਸੀਂ ਰੱਖਿਆ,
ਹਾਂ, ਬੋਲ ਦੋ ਬੁੱਲ ਰੱਖੇ, ਦੋ ਇੱਧਰ ਹੈ, ਦੋ ਛੋਟੇ ਜਿਹੇ ਰੱਖੇ, ਚਾਰ ਨੇ।
ਚਾਰ ਹੈ।
ਚਾਰ ਹੈ।
ਆਹ ਹੈ ਦੋ ਇੱਧਰ।
ਮਤਲਬ ਕੰਮ ਤਾਂ ਫਿਰ ਪੂਰਾ ਰੱਖਣਾ ਪੈਂਦਾ ਜੀ।
ਹਾਂ, ਫਿਰ ਤਾਂ ਪੂਰਾ ਕਰਨਾ ਪੈਂਦਾ ਜੀ।
ਲਓ ਜੀ, ਇਹ ਹੈ ਜੀ ਜਵਾਨ ਸਾਡੇ।
ਇਹ ਨਵੇਂ ਬੱਚੇ ਹੈ ਜੀ, ਇਹ
ਅੱਛਾ,
ਨਵੇਂ ਬੱਚੇ ਹੈ।
ਲੋ ਦੇਖਿਓ, ਲੜਨਾ ਪਿਓ ਭਾਈਓ।
ਅੱਠ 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 ਅੱਠ
ਇਹ ਬਾਹਰ
ਅੱਠ ਅੱਠ ਕੁ ਮਹੀਨੇ ਦੇ ਹੈ।
ਇਹ ਅੱਠ ਅੱਠ ਮਹੀਨੇ ਦੇ ਹੈ।
ਹਾਂ ਜੀ
ਦੇਖੋ ਕਿਵੇਂ ਪਲੇ ਪਏ ਜੀ। ਇਸੇ ਤਰ੍ਹਾਂ ਹੀ ਉਹਦੀ ਨਿਗਾਹ ਤਾਂ ਰਹੇ, ਸਭ ਕੁਝ ਠੀਕ ਰਹਿੰਦਾ।
ਹਾਂ ਜੀ, ਸਾਰਾ ਜੀ ਖੁਰਾਕ ਇਹਨਾਂ ਨੂੰ ਰੱਜਵੀਂ ਹੈ ਜੀ, ਜਿੰਨੀ ਖਾ ਜਾਣ।
ਉਹਦੀ ਨਿਗਾਹ ਹੋਣੀ ਚਾਹੀਦੀ। ਠੀਕ ਹੈ।
ਹਾਂ, ਦਿਖਾਓ ਖੁਰਾਕ ਵੀ ਦਿਖਾਓ।
ਖਰਾਕ ਵੀ ਮਾਰ ਲਓ।
ਅੱਛਾ, ਥੱਲੇ ਖੁਰਾਕ ਹੈ।
ਪਾਈ ਜਾਏ।
ਅਸੀਂ ਪਸ਼ੂ ਮੰਡੀਆਂ ਦਾ ਵੀ ਕੰਮ ਕਰਦੇ ਜੀ। ਪਸ਼ੂ ਨਹੀਂ, ਅਸੀਂ ਉੱਥੇ ਦੇ ਵੀ ਖੰਨੇ ਮੰਡੀ ਬਹੁਤ ਲੱਗਦੀ ਹੈ ਜੀ, ਖੰਨੇ ਅਨਾਜ ਮੰਡੀ।
ਨਹੀਂ ਜੀ, ਅਸੀਂ ਅੱਛਾ ਜੀ, ਠੀਕ। ਹਾਂ ਜੀ ਹਾਂ, ਖਾਂਦੇ ਇਹ ਬੋਲ, ਇਹ ਵੱਡੇ ਬੋਲੇ ਜੀ।
ਪਰ ਇਹ ਮੌਕਾ ਸਾਨੂੰ ਪਹਿਲੀ ਵਾਰ ਮਿਲਿਆ ਕਿ ਪਿੱਗ ਫਾਰਮ ਅਸੀਂ ਇਹੀ।
ਠੀਕ ਹੈ, ਠੀਕ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਾ ਕੋਈ ਨਹੀਂ ਜੀ, ਧੰਨਵਾਦ।
ਇਹ ਡਾਕਟਰ ਸਾਹਿਬ ਰਿਸ਼ਤੇਦਾਰ ਨੇ ਸਾਡੇ।
ਹਾਂਜੀ, ਇਹ ਡਾਕਟਰ ਸਾਹਿਬ ਬਹੁਤ ਮਿਹਨਤ ਕਰਦੇ ਜੀ, ਲੋਕਾਂ ਨੂੰ ਸੰਦੇਸ਼ ਦਿੰਦੇ ਹੈ ਕਿ ਆਪਣੀ ਆਮਦਨ ਵਧਾਓ।
ਹਾਂਜੀ ਹਾਂਜੀ ਹਾਂ ਹਾਂਜੀ।
ਉਹ ਪਿੱਛੇ ਜੇ ਵੀ ਇਹਨਾਂ ਨੇ ਇੰਟਰਵਿਊ ਲਾਈ ਸੀ ਜੀ, ਕੋਈ ਹੋਰ ਚੈਨਲ ਆਇਆ ਵਾਲੇ ਆਏ ਹੋਏ ਸੀ, ਉਹਨਾਂ ਕੇ ਡੇਅਰੀ ਨਾਲ ਬਹੁਤ ਕੰਮ।
ਇਹ ਬਹੁਤ ਹਾਂਜੀ, ਡੈਰੀ ਦੇ ਨਾਲ ਵਧੀਆ ਕਿੱਤਾ ਜੀ, ਇਹ ਮੇਲ ਇਹਦਾ ਟਾਈਮ ਹੁੰਦਾ ਜ਼ਿਮੀਂਦਾਰ ਕੋਲ।
ਹਾਂ ਹਾਂ, ਕਿ ਆਪਾਂ ਨੂੰ ਟਾਈਮ ਕੱਢ ਕੇ
ਹਾਂਜੀ ਹਾਂ।
ਆਪਣੇ ਆਪਣੇ ਪਿੰਡਾਂ ਨੂੰ ਹੁੰਦਾ ਨਾ, ਸੱਥਾਂ 'ਚ ਬਹਿ ਜਾਂਦੇ, ਉਹਦੇ ਨਾਲ ਬਹਿਣ ਨਾਲ ਤਾਂ ਆਪਣੇ ਟਾਈਮ ਵੀ ਹੁੰਦਾ ਆਪਣੇ ਕੋਲ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਠੀਕ ਹੈ ਜੀ, ਬਹੁਤ।
ਇਹ ਇੱਧਰ ਡੇਅਰੀ ਫਾਰਮ ਹੈ ਜੀ। ਸਾਨੂੰ ਖੁਸ਼ੀ ਹੋਈ ਹੈ ਜੀ ਪਿੱਗ ਫਾਰਮ ਦੇਖ ਕੇ। ਸਾਡੇ ਦੇਖਣ ਵਾਲਿਆਂ ਨੂੰ ਅਸੀਂ ਪਿੱਗ ਫਾਰਮ ਵੀ ਦਿਖਾਇਆ। ਦੇਖੋ ਜੀ, ਵਧੀਆ ਜਨਰੇਟਰ ਲੱਗਿਆ ਹੋਇਆ, ਆਪਣੇ ਫੀਡ ਫੂਡ ਲਈ ਵੀ ਪੂਰਾ ਸਟੋਰੇਜ ਹੈ। ਫਿਰ ਇੱਥੇ ਦੁੱਧ ਵੇਚਿਆ ਵੀ ਜਾਂਦਾ ਜੀ। Firtu Tv, Firtu Tv, Firtu Tv, ਫਿਰ ਤੋਂ ਗੇੜੀ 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 ਗੇੜੀ। ਇਸ ਮੌਕੇ ਮੈਂ ਵਿਰਸਾ ਢਾਬੇ ਤੇ ਹਾਂ। ਸਾਡੀਆਂ ਪੁਰਾਣੀਆਂ ਗੱਲਾਂ ਨਾਲ ਜੁੜਿਆ ਹੋਇਆ। ਇਸੇ ਤਰ੍ਹਾਂ ਹੀ ਅੱਜ ਮੈਂ ਤੁਹਾਡੀ ਮੁਲਾਕਾਤ ਖੇਤੀਬਾੜੀ ਦਾ ਕਿੱਤਾ ਕਰਦੇ, ਜਿਨ੍ਹਾਂ ਨੇ ਸਹਾਇਕ ਧੰਦਾ ਵੀ ਨਾਲ ਚਲਾਏ ਹੋਏ ਨੇ। ਪੁੱਛਦੇ ਹਾਂ, ਇਹਨਾਂ ਨਾਲ ਗੱਲਾਂ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਵਿਰਾਸਤ ਵੀ ਖੇਤੀ ਦੀ ਵੀ ਸਾਂਭੀ ਹੋਈ ਹੈ, ਨਾਲ ਨਾਲ ਹੋਰ ਕੰਮ ਵੀ ਨਾਲ ਅਡੋਪਟ ਕੀਤੇ ਹੋਏ ਨੇ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਹਰਿੰਦਰਪਾਲ ਹੈ ਜੀ, ਹਰਿੰਦਰਪਾਲ ਸਿੰਘ।
ਠੀਕ ਹੈ। ਤੇ ਆਪਣਾ ਫਾਰਮ ਕਿੱਥੇ ਜੀ?
ਅਤੇ ਆਪਣਾ ਮੇਰਾ ਪਿਗਰੀ ਫਾਰਮ ਹੈ ਜੀ, ਮੇਰਾ ਰੰਧਾਵੇ ਪਿੰਡ ਦੇ ਕੋਲ ਹੈ ਜੀ, ਤਾਂ ਧੀਰਪੁਰ ਦੇ ਵਿੱਚ ਪੈਂਦਾ ਜੀ ਇਹ, ਫਤਿਹਗੜ੍ਹ ਸਾਹਿਬ ਦੇ ਵਿੱਚ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਤੁਹਾਨੂੰ ਕੋਈ ਖੇਤੀਬਾੜੀ ਦੇ ਨਾਲ ਜਿਹੜੇ ਸਹਾਇਕ ਧੰਦੇ ਅਡੋਪਟ ਕੀਤੇ ਆ ਤੁਸੀਂ, ਕੋਈ ਸਰਕਾਰ ਵੱਲੋਂ ਇਨਾਮ ਵੀ ਮਿਲੇ ਜੀ?
ਹਾਂਜੀ ਹਾਂਜੀ ਸਰ, ਮੈਨੂੰ ਹੁਣੇ ਰੀਸੈਂਟਲੀ ਯੂਨੀਵਰਸਿਟੀ ਮੇਲੇ 'ਤੇ ਜੀ ਸੀ ਐਮ ਅਵਾਰਡ ਮਿਲਿਆ।
ਅੱਛਾ, ਜਿਹੜਾ ਹੁਣੇ।
ਹਾਂਜੀ ਹਾਂ, ਬਾਈ ਤਰੀਕ ਨੂੰ ਮੈਨੂੰ ਸੀ ਐਮ ਅਵਾਰਡ ਮਿਲਿਆ ਜੀ ਪਿਗਰੀ ਦੇ ਵਿੱਚ।
ਠੀਕ ਹੈ ਜੀ। ਕਿ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਸਰ, ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਲੱਗਦਾ ਜਦੋਂ ਐਪਰੀਸ਼ੀਏਸ਼ਨ ਹੋਵੇ।
ਹਾਂਜੀ।
ਬੰਦਾ ਮਿਹਨਤ ਤਾਂ ਕਰਦੇ ਹੈ ਜੀ, ਮਿਹਨਤ ਤਾਂ ਸਾਰੇ ਕਰਦੇ, ਪਰ ਜੇ ਐਪਰੀਸ਼ੀਏਸ਼ਨ ਹੋ ਜਾਵੇ ਤਾਂ ਬਹੁਤ ਵਧੀਆ।
ਹਾਂਜੀ। ਹਾਂਜੀ। ਹਾਂਜੀ।
ਤੁਹਾਡਾ ਕੋਈ ਟੈਲੀਫੋਨ ਨੰਬਰ ਹੈ ਜੀ ਤੁਹਾਨੂੰ?
ਸਰ, ਮੇਰਾ ਮੋਬਾਈਲ ਨੰਬਰ ਹੈ ਜੀ nine seven eight one seven triple zero nine one.
ਠੀਕ ਹੈ ਜੀ। ਠੀਕ ਹੈ ਜੀ। ਫਿਰ ਚਲੋ ਜੀ, ਤੁਹਾਡੇ ਨਾਲ ਗੱਲਬਾਤ ਦੁਬਾਰਾ ਕਰਾਂਗੇ ਜੀ ਫਿਰ ਕਦੀ।
Thank you sir.
ਤੁਹਾਡੇ ਫਾਰਮ ਤੇ ਵੀ ਆਵਾਂਗੇ।
ਠੀਕ ਹੈ ਜੀ। ਜ਼ਰੂਰ ਸਰ, ਮੋਸਟ welcome.
ਆਪਾਂ ਅੱਜ ਇੱਥੇ ਮਿਲੇ ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ।
ਠੀਕ ਹੈ, thank
ਕਿਉਂਕਿ ਸਾਡੀ ਜਿਹੜੀ ਰੀਲ ਬਣੀ ਹੈ, ਅਸੀਂ ਬਾਕੀ ਦਾ ਕੰਮ ਕਰ ਰਹੇ, ਪਰ ਜਦੋਂ ਥੋ- ਮੈਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਇਨਾਮ ਮਿਲਿਆ, ਮੈਂ ਕਿਹਾ ਜੀ ਉਹਨਾਂ ਨੂੰ ਆਪਾਂ ਮਿਲ ਕੇ ਜ਼ਰੂਰ ਜਾਣਾ।
ਹਾਂਜੀ। ਹਾਂਜੀ। ਠੀਕ ਹੈ ਜੀ। ਸਰ, ਠੀਕ ਹੈ ਜੀ, thank you so much sir.
ਬਹੁਤ ਬਹੁਤ ਧੰਨਵਾਦ।
ਓਕੇ ਜੀ।